ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ,
ਡਿਸਕਸ਼ਨ ਵਿਦ Nuh Sas।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਬਹੁਤ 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 ਵਧਾਈਆਂ ਹੋਣ ਜੀ।
ਅੱਜ ਅਸੀਂ ਲੈ ਕੇ ਆਏ ਹਾਂ ਜੀ ਡੇ 5 ਦੀ ਵੀਡੀਓ। ਨਾ ਤੇਰੀ ਮੇਰੀ ਕਰ ਬੰਦਿਆ, ਸਭ ਇੱਥੇ ਰਹਿ ਜਾਣਾ, ਚਾਰ ਦਿਨਾਂ ਦੀ ਹੈ ਜ਼ਿੰਦਗੀ, ਹੱਸ ਖੇਡ ਕੇ ਜੀ ਲੈ। ਅੱਜ ਗੱਲ ਕਰਨ ਜਾ ਰਹੇ ਹਾਂ ਜੀ ਸਕੂਨ ਬਾਰੇ। ਜ਼ਿੰਦਗੀ ਦੇ ਵਿੱਚ ਹਰ ਇੱਕ ਇਨਸਾਨ ਸਕੂਨ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ ਤੇ ਅੱਜ ਆਪਾਂ ਗੱਲ ਸਕੂਨ ਦੀ ਹੀ ਕਰਨੀ ਹੈ। ਸਕੂਨ ਪ੍ਰਾਪਤ ਕਰਨ ਦੇ ਲਈ ਸਮਾਜ ਦੇ ਵਿੱਚ ਹਰ ਕੋਈ ਵਿਅਕਤੀ ਭੱਜ ਦੌੜ ਕਰ ਰਿਹਾ ਹੈ। ਕੀ ਤੁਹਾਨੂੰ ਲੱਗਦਾ ਹੈ ਇਹ ਸਹੀ ਹੈ ਕਿ ਇਸ ਤਰ੍ਹਾਂ ਸਕੂਨ ਮਿਲ ਸਕਦਾ ਹੈ?
ਸਿਮਰਨ, ਇਹ ਸਭ ਪੈਸੇ ਦੀ ਗੱਲ ਹੈ।
ਜੀ।
ਜਿੰਨੀ ਵੀ ਭੱਜ ਦੌੜ ਪਈ ਹੋਈ ਆ, ਸਾਰੀ ਪੈਸੇ ਕਰਕੇ ਹੀ ਹੈ।
ਜੀ।
ਜੇ ਪੈਸੇ ਦੀ ਨਾ ਹੋਵੇ ਤੇ ਮੈਨੂੰ ਲੱਗਦਾ ਕਿ ਭੱਜਣ ਦੀ ਬਹੁਤੀ ਲੋੜ ਹੀ ਨਹੀਂ।
ਜੀ, ਤੁਹਾਨੂੰ ਕੀ ਲੱਗਦਾ ਕਿ ਪੈਸੇ ਨਾਲ ਮਿਲੇਗਾ ਸਕੂਨ?
ਬਿਲਕੁਲ ਨਹੀਂ।
ਜੀ।
ਪੈਸੇ ਨਾਲ ਸਕੂਨ ਨਹੀਂ ਮਿਲ ਸਕਦਾ, ਕਿਤੋਂ ਨਹੀਂ ਖਰੀਦਿਆ ਜਾ ਸਕਦਾ, ਨਾ ਆਪਾਂ ਕਿਸੇ ਤੋਂ ਲੈ ਸਕਦੇ ਹਾਂ।
ਜੀ।
ਇਹ ਸਕੂਨ ਹੈ ਪਰਿਵਾਰ ਦੇ ਵਿੱਚ।
ਜੀ।
ਜੇ ਸਕੂਨ ਮਿਲਣਾ ਤਾਂ ਸਿਰਫ ਪਰਮਾਤਮਾ ਤੋਂ ਮਿਲਣਾ। ਇੱਕ ਵਾਹਿਗੁਰੂ ਅਕਾਲ ਪੁਰਖ ਦੀ ਦੇਣ ਹੈ ਸਕੂਨ।
ਜੀ।
ਸਕੂਨ ਬਹੁਤ ਵੱਡੀ ਚੀਜ਼ ਹੈ।
ਜੀ।
ਜਿਹਨੂੰ ਮਹਾਰਾਜ ਨੇ ਸਕੂਨ ਬਖਸ਼ਤਾ ਨਾ,
ਜੀ,
ਉਹ ਸਵਰਗ ਹੈ।
ਜੀ।
ਉਹਦੇ ਜੀਵਨ ਵਿੱਚ ਸਵਰਗ ਹੈ।
ਜੀ।
ਪਰ ਸਕੂਨ ਬਹੁਤ ਬਿਰਲਿਆਂ ਦੇ ਹਿੱਸੇ ਚ ਆਉਂਦਾ।
ਜੀ।
ਸਭ ਦੇ ਜ਼ਿੰਦਗੀ 'ਚ ਪੈਸਾ, ਪੈਸਾ, ਪੈਸਾ।
ਪੈਸਾ।
ਇਹ ਪੈਸੇ ਨੇ ਨਾ ਸਭ ਦਾ ਸਕੂਨ ਖੋਹ ਲਿਆ।
ਜੀ।
ਪੈਸੇ ਪਾ ਕੇ ਖੁਸ਼ੀ ਤਾਂ ਹੁੰਦੀ ਆ, ਪਰ ਨਾਲ ਨਾਲ ਸਕੂਨ ਵੀ ਖੋਇਆ ਜਾਂਦਾ ਹੈ।
ਜੀ, ਜੀ ਜੀ। ਕੀ ਪੈਸਾ ਔਰ ਪਿਆਰ ਦੇ ਵਿੱਚ ਤੁਸੀਂ ਕੀ ਸਮਝਦੇ ਹੋ, ਕਿਹਦੇ ਨਾਲ ਆਪਾਂ ਨੂੰ ਸਕੂਨ ਮਿਲ ਸਕਦਾ ਹੈ?
ਸਭ ਤੋਂ ਪਹਿਲਾਂ ਪਰਿਵਾਰ।
ਜੀ।
ਪਰਿਵਾਰ ਦੇ ਵਿੱਚੋਂ ਸਕੂਨ ਮਿਲਦਾ।
ਜੀ।
ਤੇ ਨਾਲ ਰਿਸ਼ਤੇ।
ਜੀ।
ਸਾਡੇ ਰਿਸ਼ਤੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਨਾ, ਹਰ ਇੱਕ ਰਿਸ਼ਤੇ ਦੇ ਵਿੱਚੋਂ ਸਕੂਨ ਮਿਲਦਾ ਹੈ।
ਜੀ।
ਆਪਣੀ ਰਿਸ਼ਤਿਆਂ ਦੇ ਨਾਲ ਬਣ ਆਈ ਆ ਤਾਂ ਉਹਦੇ 'ਚ ਸਕੂਨ ਹੈ।
ਜੀ ਬਿਲਕੁਲ।
ਭੈਣਾਂ ਨਾਲ ਬਣ ਆਈ ਆ ਤਾਂ ਉਹਦੇ 'ਚ ਸਕੂਨ ਹੈ।
ਜੀ।
ਮਾਤਾ ਪਿਤਾ ਨਾਲ ਬਣ ਆਈ ਆ ਤਾਂ ਉਹਦੇ 'ਚ ਸਕੂਨ ਹੈ।
ਜੀ।
ਨੂੰਹ ਪੁੱਤ ਨਾਲ ਬਣ ਆਈ ਆ ਤਾਂ ਉਹਦੇ 'ਚ ਸਕੂਨ ਹੈ।
ਜੀ। ਪਰ ਲੇਕਿਨ ਅੱਜ ਕੱਲ ਦੇਖੀਏ ਤਾਂ ਹਰ ਕੋਈ ਇੱਕ ਦੂਸਰੇ ਦੇ ਪਿੱਛੇ ਲੱਗਾ ਹੋਇਆ ਹੈ ਕਿ ਉਸ ਕੋਲ ਜ਼ਿਆਦਾ ਹੈ, ਮੇਰੇ ਕੋਲ ਘੱਟ ਆ। ਉਹ ਇਹ ਕਰ ਰਿਹਾ ਹੈ ਕਿ ਉਹਦੀ ਰੀਸ ਮੈਂ ਵੀ ਕਰਾਂ, ਕਿ ਮੈਂ ਐਦਾਂ ਕਰਾਂ ਕਿ ਮੈਨੂੰ ਸਕੂਨ ਮਿਲ ਜੂ। ਕੀ ਤੁਹਾਨੂੰ ਲੱਗਦਾ ਕਿ ਇਹ ਸਹੀ ਹੈ?
ਏਦਾਂ ਨਹੀਂ ਸਕੂਨ ਮਿਲਦਾ।
ਬਿਲਕੁਲ।
ਸਕੂਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਇਹ ਇੱਕ ਪਰਮਾਤਮਾ ਦੀ ਹੀ ਦੇਣ ਹੈ।
ਜੀ ਜੀ।
ਕੱਲਾ ਇੱਕ ਦੂਸਰੇ ਦੀ ਰੀਸ ਕਰਕੇ ਜਿੰਨਾ ਮਰਜ਼ੀ ਪੈਸੇ ਪਿੱਛੇ ਭੱਜ ਲਓ, ਜਿੰਨੀ ਮਰਜ਼ੀ ਮਿਹਨਤ ਕਰ ਲਓ, ਉਹ ਪੈਸਾ ਵੀ ਸਾਡੀ ਕਿਸਮਤ 'ਚ ਪਰਮਾਤਮਾ ਨੇ ਲਿਖਿਆ ਹੋਇਆ ਕਿ ਤੁਹਾਡੇ ਹਿੱਸੇ 'ਚ ਕਿੰਨਾ ਕੁ ਹੈ।
ਜੀ। ਜੀ। ਜੀ ਜੀ। ਜੀ।
ਆਪਣੀ ਆਪਣੀ ਕਿਸਮਤ ਵਾਹਿਗੁਰੂ ਜੀ ਨੇ ਲਿਖੀ ਹੋਈ ਹੈ ਤੇ ਉਹ ਸਾਨੂੰ ਸਭ ਨੂੰ ਆਪਣੇ ਆਪਣੇ ਹਿੱਸੇ ਦਾ ਆਪਣਾ ਹੱਕ ਮਿਲ ਰਿਹਾ ਹੈ।
ਜੀ। ਜੀ।
ਮਹਾਰਾਜ ਨੇ ਸਾਨੂੰ ਸਾਡੇ ਹੱਕ ਦਿੱਤੇ ਨੇ, ਚਾਹੇ ਕਿਸੇ ਦੀ ਜ਼ਿੰਦਗੀ 'ਚ ਥੋੜ੍ਹਾ ਹੈ, ਚਾਹੇ ਕਿਸੇ ਦੀ ਜ਼ਿੰਦਗੀ 'ਚ ਬਹੁਤ ਹੈ।
ਜੀ। ਕਿਸੇ ਦੀ ਜ਼ਿੰਦਗੀ 'ਚ ਬਹੁਤ ਹੈ। ਜੀ।
ਮਿਹਨਤ ਕਰੋ ਹੱਕ ਤੇ ਸੱਚ ਦੀ, ਤੇ ਉਹਦੇ 'ਚ ਵੀ ਤੁਹਾਨੂੰ ਸਕੂਨ ਮਿਲੇਗਾ।
ਜੀ। ਜੀ ਜੀ। ਜੀ। ਅੱਜ ਕੱਲ੍ਹ ਘਰਾਂ ਦੇ ਪਰਿਵਾਰਾਂ ਦੇ ਵਿੱਚ ਵੀ ਆਪਾਂ ਬਹੁਤ ਲੜਾਈ ਝਗੜਾ ਦੇਖਦੇ ਹਾਂ, ਕਲੇਸ਼ ਦੇਖਦੇ ਹਾਂ ਛੋਟੀ ਛੋਟੀ ਗੱਲ ਨੂੰ ਲੈ ਕੇ, ਤੇ ਬਾਅਦ ਵਿੱਚ ਕਹਿ ਦਿੰਦੇ ਨੇ ਸਾਨੂੰ ਸਕੂਨ ਹੀ ਨਹੀਂ ਸਾਡੇ ਕੋਲ।
ਇਹ ਸੱਚ ਹੈ।
ਸੱਚ ਹੈ ਨਾ?
ਪਤੀ ਪਤਨੀ ਦੀ ਲੜਾਈ,
ਜੀ।
ਨੂੰਹ ਪੁੱਤ ਦੀ ਲੜਾਈ, ਨੂੰਹ ਸੱਸ ਦੀ ਲੜਾਈ, ਹਰ ਗੱਲ ਨੂੰ ਲੈ ਕੇ ਨੋਕ ਝੋਕ, ਤੇ ਇੱਥੇ ਵੀ ਸਕੂਨ ਨਹੀਂ ਹੈ।
ਜੀ। ਹੂੰ। ਸਕੂਨ ਨਹੀਂ ਹੈ।
ਜੇ ਸਿਰਫ ਸਕੂਨ ਹੈ ਤਾਂ ਪਹਿਲਾਂ ਵੀ ਮੈਂ ਬੋਲਿਆ, ਸਿਰਫ ਪਿਆਰ, ਸਭ ਤੋਂ ਪਹਿਲਾਂ ਪਿਆਰ, ਪਰਮਾਤਮਾ ਦਾ ਸ਼ੁਕਰਾਨਾ, ਗੁਰੂ ਸਾਹਿਬ ਦੀ ਬਾਣੀ ਪੜ੍ਹਨੀ, ਪਰਮਾਤਮਾ ਦੇ ਨਾਲ ਜੁੜਨਾ, ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਨਾ।
ਚੈਨ। ਜੀ ਜੀ ਜੀ।
ਜਿਹਨੂੰ ਇਹ ਚੀਜ਼ਾਂ ਜਿਹਦੇ ਅੰਦਰ ਵਸ ਗਈਆਂ ਨਾ, ਤੇ ਉਹ ਜਿੰਨੀ ਮਰਜ਼ੀ ਮਿਹਨਤ ਵੀ ਕਰ ਲਵੇ, ਪੈਸਾ ਵੀ ਕਮਾ ਲਵੇ, ਉਹਨੂੰ ਸਕੂਨ ਪ੍ਰਾਪਤ ਹੋ ਜਾਣਾ।
ਜੀ ਜੀ ਜੀ।
ਵਾਹਿਗੁਰੂ ਦੇ ਨਾਲ ਜੁੜ ਕੇ, ਪਰਮਾਤਮਾ ਦੇ ਨਾਲ ਜੁੜ ਕੇ ਤੁਸੀਂ ਅਗਰ ਹਰ ਕੰਮ ਕਰੋਗੇ, ਮਿਹਨਤ ਕਰੋਗੇ ਤੇ ਤੁਹਾਨੂੰ ਸਕੂਨ ਮਿਲੂਗਾ। ਪਰਮਾਤਮਾ ਨੂੰ ਪਿੱਛੇ ਛੱਡ ਕੇ ਭੱਜੋਗੇ ਨਾ, ਫਿਰ ਉੱਥੇ ਸਕੂਨ ਨਹੀਂ ਹੈ।
ਜਦੋਂ ਹਰ ਸਮੇਂ ਪਰਿਵਾਰ ਦੇ ਵਿੱਚ ਲੜਾਈ ਝਗੜਾ ਹੁੰਦਾ ਰਹਿਣਾ ਤੇ ਆਪਣੇ ਪਰਿਵਾਰਕ ਮੈਂਬਰ ਇੱਕ ਦੂਸਰੇ ਨਾਲ ਨਹੀਂ ਬੋਲਦੇ ਜਾਂ ਫਿਰ ਇੱਕ ਦੂਸਰੇ ਤੋਂ ਈਰਖਾ ਕਾਫੀ ਸਮੇਂ ਤੱਕ ਰੱਖਦੇ ਨੇ ਤੇ ਉਸ ਟਾਈਮ ਸਕੂਨ ਕਿਹਨੂੰ ਮਿਲੇਗਾ? ਤੇ ਫਿਰ ਉਹ ਸਾਰੇ ਕਹਿੰਦੇ ਨੇ ਕਿ ਅਸੀਂ ਬੇਚੈਨ ਆ, ਸਾਨੂੰ ਚੈਨ ਨਹੀਂ ਆ ਰਹੀ।
ਕਿਸੇ ਪਾਸੇ ਵੀ ਨਹੀਂ।
ਤੁਸੀਂ ਬੇਚੈਨੀ ਬਾਰੇ ਕੀ ਕਹੋਗੇ?
ਬੇਚੈਨੀ ਹੁੰਦੀ ਆ, ਇਹ ਤਾਂ ਨੈਚੁਰਲ ਹੈ।
ਜੀ। ਜੀ।
ਜਦੋਂ ਘਰ ਦੇ ਵਿੱਚ ਕੁਛ ਵੀ ਹੁੰਦਾ ਤਾਂ ਬੇਚੈਨੀ ਤਾਂ ਸਾਰਿਆਂ ਨੂੰ ਹੋਣੀ ਆ।
ਜੀ। ਹੋਣੀ ਹੈ।
ਜੇ ਆਪਾਂ ਸੋਚੀਏ ਕਿ ਮੈਂ ਇਹਨੂੰ ਦੁਖੀ ਕਰਤਾ ਤੇ ਸਿਰਫ ਇਹ ਹੀ ਦੁਖੀ ਹੋਏਗਾ, ਬਿਲਕੁਲ ਨਹੀਂ।
ਜੀ। ਜੀ। ਜੀ।
ਦੁਖੀ ਦੁਖੀ ਉਹਨੇ ਖੁਦ ਵੀ ਹੋਣਾ, ਦੂਜੇ ਨੂੰ ਦੁਖੀ ਕਰਕੇ ਅਸੀਂ ਸਕੂਨ ਨਹੀਂ ਲੈ ਸਕਦੇ।
ਜੀ। ਜੀ ਜੀ।
ਸਕੂਨ ਅਸੀਂ ਲਵਾਂਗੇ ਦੂਜੇ ਨੂੰ ਖੁਸ਼ੀ ਦੇ ਕੇ,
ਜੀ। ਪਰਿਵਾਰ ਦਾ ਇੱਕ ਮੈਂਬਰ ਅਗਰ ਦੁਖੀ ਹੈ ਤਾਂ ਸਾਰਾ ਪਰਿਵਾਰ ਹੀ ਨੂੰ ਕਿਸੇ ਨੂੰ ਚੈਨ ਨਹੀਂ ਹੈ, ਤਾਂ ਸਕੂਨ ਤਾਂ ਆਬਵੀਅਸਲੀ ਨਹੀਂ ਮਿਲਣਾ।
ਕਿਸੇ ਨੂੰ ਚੈਨ ਨਹੀਂ ਮਿਲਦਾ।
ਤੇ ਇੱਕ ਦੇਖਿਆ ਜਾਂਦਾ ਹੈ ਅਮੀਰੀ ਗਰੀਬੀ ਦਾ ਫਰਕ ਬਹੁਤ ਭੇਦਭਾਵ ਨਾਲ ਹੋ ਰਿਹਾ ਹੈ, ਤੇਜ਼ੀ ਦੇ ਨਾਲ ਹੋ ਰਿਹਾ ਹੈ, ਜਿਹਦੇ ਵਿੱਚ ਸਿਰਫ ਬੰਦਾ ਇਹ ਸਮਝਦਾ ਕਿ ਮੇਰੇ ਕੋਲ ਸਾਰਾ ਕੁਛ ਆ, ਕਿ ਮੈਂ ਸੰਤੁਸ਼ਟ ਆ। ਕੀ ਤੁਹਾਨੂੰ ਲੱਗਦਾ ਕਿ ਬੰਦਾ ਕੋਲ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉਹ ਸੰਤੁਸ਼ਟ ਆ?
ਨਹੀਂ।
ਨਹੀਂ, ਇਹ ਇਸ ਤਰ੍ਹਾਂ ਨਹੀਂ ਸੰਤੁਸ਼ਟ ਹੋ ਸਕਦਾ।
ਜੀ।
ਜੇ ਉਹ ਪਰਮਾਤਮਾ ਦੇ ਭਾਣੇ 'ਚ ਆ, ਸ਼ੁਕਰ 'ਚ ਆ, ਪਰਮਾਤਮਾ ਨੂੰ ਨਾਲ ਯਾਦ ਕਰ ਰਿਹਾ ਹੈ, ਫਿਰ ਉਹ ਸਕੂਨ 'ਚ ਆ।
ਜੀ। ਜੀ। ਜੀ।
ਜੇ ਨਹੀਂ, ਫਿਰ ਉਹ ਨਹੀਂ, ਕਿਉਂਕਿ ਉਹਨੂੰ ਨੀਂਦ ਹੀ ਨਹੀਂ ਆਣੀ ਕੰਮ ਦੇ ਫਿਕਰ 'ਚ।
ਜੀ ਜੀ।
ਉਹਦਾ ਸਕੂਨ ਖੋ ਗਿਆ।
ਜ਼ਿਆਦਾ ਪੈਸਾ ਵੀ ਨੀਂਦ ਨਹੀਂ ਲੈ ਕੇ ਆਉਂਦਾ, ਸੌਣ ਨਹੀਂ ਦਿੰਦਾ, ਉਹ ਵੀ ਸਕੂਨ ਨਹੀਂ ਹੈ ਫਿਰ,
ਉਹਨੂੰ ਹਮੇਸ਼ਾ ਨਹੀਂ, ਬਿਲਕੁਲ ਨਹੀਂ। ਜਿਹਦੇ ਕੋਲ ਸਾਨੂੰ ਟੈਨਸ਼ਨ ਰਹਿੰਦੀ ਆ, ਜੇ ਉਹਦੇ ਕੋਲ ਜ਼ਿਆਦਾ ਪੈਸਾ ਆ ਗਿਆ ਨਾ, ਉਹਨੇ ਹਮੇਸ਼ਾ ਇਹ ਸੋਚਦਾ ਰਹਿਣਾ ਮੈਂ ਇਸ ਪੈਸੇ ਦੀ ਇਨਵੈਸਟਮੈਂਟ ਕਿੱਥੇ ਕਰਾਂ।
ਉਹ ਵੀ ਸਕੂਨ ਨਹੀਂ ਹੈ ਫਿਰ।
ਉਹ ਵੀ ਸਕੂਨ ਨਹੀਂ ਹੈ, ਕਿਉਂਕਿ ਉਹਨੂੰ ਚਿੰਤਾ ਹੋਈ ਜਾਂਦੀ ਹੈ ਜ਼ਿਆਦਾ ਪੈਸੇ ਨਾਲ ਵੀ, ਜੇ ਥੋੜਾ ਆ ਤਾਂ ਤਦ ਵੀ।
ਚਿੰਤਾ ਹੋ ਰਹੀ ਹੈ ਅੱਜ ਵੀ।
ਪਰ ਮੈਂ ਕਹਿੰਦੀ ਆ ਵੀ ਜਿਹੜੇ ਵਾਹਿਗੁਰੂ ਦੇ ਨਾਲ ਜੁੜੇ ਹੋਏ ਨੇ, ਸ਼ੁਕਰਾਨਾ ਕਰਦੇ ਨੇ ਸੱਚੇ ਪਾਤਸ਼ਾਹ ਦਾ, ਬਾਣੀ ਪੜ੍ਹਦੇ ਨੇ, ਨਿਤਨੇਮੀ ਨੇ, ਤੇ ਕਿਤੇ ਨਾ ਕਿਤੇ ਉਹਨਾਂ 'ਚ ਸਕੂਨ ਹੈ। ਮਹਾਰਾਜ ਜੀ ਨੇ ਬਖਸ਼ਿਆ ਉਹਨਾਂ ਨੂੰ ਸਕੂਨ।
ਜੀ ਜੀ। ਹਰ ਸਮੇਂ ਦਿਲ ਦੇ ਵਿੱਚ ਕੋਈ ਨਾ ਕੋਈ ਗੱਲ ਚੱਲਦੇ ਰਹਿਣਾ, ਚੱਲਦੇ ਰਹਿਣਾ ਕਿ ਇਹ ਸਹੀ ਹੈ, ਇਹ ਗਲਤ ਆ, ਕਿ ਇੱਥੋਂ ਮੈਨੂੰ ਸੰਤੁਸ਼ਟੀ ਮਿਲ ਜੇ, ਉੱਥੋਂ ਮੈਨੂੰ ਸੰਤੁਸ਼ਟੀ ਮਿਲ ਜੇ, ਪਰ ਫਿਰ ਵੀ ਉਹਨਾਂ ਨੂੰ ਇੱਕ ਇਹ ਜਿਹੜੀ ਸਕੂਨ ਦੇ ਪਿੱਛੇ ਭੱਜੇ ਹੋਏ ਨੇ, ਸਕੂਨ ਦੇ ਪਿੱਛੇ ਭੱਜ ਕੇ ਭੱਜ ਭੱਜ ਕੇ ਫਿਰ ਵੀ ਉਹਨਾਂ ਨੂੰ ਕੋਈ ਸਕੂਨ ਨਹੀਂ।
ਉਹੀ ਭੱਜ ਦੌੜ, ਇਹਦੇ 'ਚੋਂ ਸਕੂਨ ਮਿਲਣਾ ਹੀ ਨਹੀਂ। ਤੁਸੀਂ ਆਪਾਂ ਸੁਣਿਆ ਨਾ, ਤੁਹਾਡੇ ਪਾਪਾ ਨਾਲ ਦੇ ਰਿਲੇਟਡ ਕੋਈ ਸੀ ਹੈ ਨਾ, ਤੇ ਉਹਨਾਂ ਦੀ ਆਪਾਂ ਵੀਡੀਓ ਵੇਖੀ, ਤੇ ਉਹ ਕਹਿ ਰਿਹਾ ਸੀ ਕਿ ਮੇਰੇ ਕੋਲ ਇੰਨੀਆਂ ਗੱਡੀਆਂ ਹੈ ਤੇ ਮੇਰੇ ਕੋਲ ਇੰਨਾ ਪੈਸਾ, ਮੈਨੂੰ ਫਿਰ ਵੀ ਸਕੂਨ ਨਹੀਂ।
ਜੀ ਜੀ ਜੀ। ਜੀ। ਜੀ ਜੀ। ਸਕੂਨ ਨਹੀਂ,
ਕਿਤੇ ਨਾ ਕਿਤੇ ਕੋਈ ਪ੍ਰੋਬਲਮ ਖੜੀ ਹੋਏਗੀ, ਜਾਂ ਕੋਈ ਪਰਿਵਾਰ ਦੇ ਨਾਲ, ਕਿਸੇ ਹੋਰ ਰਿਸ਼ਤੇਦਾਰ ਦੇ ਨਾਲ, ਪਤੀ ਪਤਨੀ ਨਾਲ, ਉਹ ਤਾਂ ਹੀ ਇੰਨਾ ਦੁਖੀ ਸੀ।
ਖੜੀ ਹੋਏਗੀ, ਜੀ ਜੀ। ਜੀ।
ਉਹ ਸਕੂਨ ਸਾਰਾ ਖੋ ਬੈਠਾ।
ਜੀ ਜੀ।
ਉਹ ਕਿਉਂ ਚੱਲਿਆ ਉਸ ਰਸਤੇ, ਮਰਨ ਵਾਸਤੇ ਕਿਉਂ ਚੱਲਿਆ?
ਜੀ।
ਕਿਉਂਕਿ ਉਹਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅੱਜ ਮੇਰੇ ਕੋਲ ਕੁਝ ਵੀ ਨਹੀਂ ਹੈ।
ਜੀ।
ਗੱਡੀਆਂ ਹੋਣ ਦੇ ਬਾਵਜੂਦ ਵੀ, ਪੈਸਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਉਹ ਖਾਲੀ ਸਮਝ ਰਿਹਾ ਸੀ।
ਫਿਰ ਵੀ ਸੰਤੁਸ਼ਟੀ ਨਹੀਂ ਸੀ ਉਹਨਾਂ ਨੂੰ। ਜੀ, ਉਹੀ ਹੈ ਨਾ, ਸੰਤੁਸ਼ਟੀ ਫਿਰ ਵੀ ਨਹੀਂ ਸੀ।
ਨਹੀਂ,
ਤੇ ਸੰਤੁਸ਼ਟੀ ਤਾਂ ਮੈਨੂੰ ਲੱਗਦਾ ਏ ਆਪਾਂ ਨੂੰ ਹਮੇਸ਼ਾ ਸਿਮਰਨ ਕਰਨਾ ਚਾਹੀਦਾ ਹੈ, ਸਬਰ ਰੱਖਣਾ ਚਾਹੀਦਾ ਹੈ, ਸ਼ੁਕਰ ਕਰਨਾ ਚਾਹੀਦਾ ਹੈ। ਅਗਰ ਤੁਸੀਂ ਕੋਈ ਵੀ ਕਾਰਜ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਅਸੀਂ ਸਕੂਨ ਦੀ ਪ੍ਰਾਪਤੀ ਕਰਨੀ ਹੈ, ਮੈਨੂੰ ਲੱਗਦਾ ਕਿ ਉਹਦੇ ਨਾਲ ਸਬਰ, ਸਿਮਰਨ, ਸ਼ੁਕਰ ਜ਼ਰੂਰ ਹੋਣਾ ਚਾਹੀਦਾ ਹੈ। ਦਿਲਾਂ ਦੇ ਵਿੱਚ ਜੇ ਤੁਸੀਂ ਇੱਕ ਦੂਸਰੇ ਲਈ ਭੇਦ ਭਾਵ ਰੱਖੋਗੇ, ਉੱਥੇ ਵੀ ਤੁਹਾਨੂੰ ਸੰਤੁਸ਼ਟੀ ਨਹੀਂ, ਤੁਹਾਡਾ ਮਨ ਸਾਫ਼ ਹੀ ਨਹੀਂ ਹੋਣਾ। ਇਸ ਲਈ ਇਹ ਸਾਰਿਆਂ ਦੇ ਲਈ ਚੰਗਾ ਸੋਚੋ, ਚੰਗਾ ਬੋਲੋ। ਇਹ ਸੰਤੁਸ਼ਟੀ ਤਾਂ ਮੈਨੂੰ ਲੱਗਦਾ ਏ ਆਪਾਂ ਨੂੰ ਹਮੇਸ਼ਾ ਸਿਮਰਨ ਕਰਨਾ ਚਾਹੀਦਾ ਹੈ, ਸਬਰ ਰੱਖਣਾ ਚਾਹੀਦਾ ਹੈ, ਸ਼ੁਕਰ ਕਰਨਾ ਚਾਹੀਦਾ ਹੈ। ਅਗਰ ਤੁਸੀਂ ਕੋਈ ਵੀ ਕਾਰਜ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਅਸੀਂ ਸਕੂਨ ਦੀ ਪ੍ਰਾਪਤੀ ਕਰਨੀ ਹੈ, ਮੈਨੂੰ ਲੱਗਦਾ ਕਿ ਉਹਦੇ ਨਾਲ ਸਬਰ, ਸਿਮਰਨ, ਸ਼ੁਕਰ ਜ਼ਰੂਰ ਹੋਣਾ ਚਾਹੀਦਾ ਹੈ। ਦਿਲਾਂ ਦੇ ਵਿੱਚ ਜੇ ਤੁਸੀਂ ਇੱਕ ਦੂਸਰੇ ਲਈ ਭੇਦ ਭਾਵ ਰੱਖੋਗੇ, ਉੱਥੇ ਵੀ ਤੁਹਾਨੂੰ ਸੰਤੁਸ਼ਟੀ ਨਹੀਂ, ਤੁਹਾਡਾ ਮਨ ਸਾਫ਼ ਹੀ ਨਹੀਂ ਹੋਣਾ।
ਇਸ ਲਈ ਇਹ ਸਾਰਿਆਂ ਦੇ ਲਈ ਚੰਗਾ ਸੋਚੋ, ਚੰਗਾ ਬੋਲੋ, ਚੰਗਾ ਪੜ੍ਹੋ, ਚੰਗਾ ਦੇਖੋ, ਤਾਂ ਕਿ ਸਾਡਾ ਦਿਲ ਵੀ ਇੱਕ ਸਾਫ਼ ਸੁਥਰਾ ਤੇ ਚੰਗਾ ਹੋਵੇ।
ਆਪਣੇ ਪਰਿਵਾਰ ਦੇ ਨਾਲ ਬੈਠੋ, ਮਿਲ ਕੇ ਗੱਲਾਂ ਕਰੋ, ਹੱਸੋ ਖੇਡੋ, ਪਿਆਰ ਵਧਾਓ, ਇੱਕ ਦੂਸਰੇ ਦੇ ਨਾਲ ਮਿਲ ਕੇ ਚੱਲੋ ਤੇ ਬਾਣੀ ਪੜ੍ਹੋ, ਨਾਮ ਜਪੋ, ਪਰਮਾਤਮਾ ਦੇ ਨਾਲ ਜੁੜੇ ਰਹੋ, ਕਿਰਤ ਕਰਦੇ ਰਹੋ, ਵੰਡ ਕੇ ਛਕਦੇ ਰਹੋ।
ਬੈਠੋ,
ਜੇ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਕਰ ਸਕਦੇ ਹਾਂ, ਸਾਨੂੰ ਪਰਮਾਤਮਾ ਨੇ ਉਸ ਲਾਇਕ ਬਣਾਇਆ ਤਾਂ ਕਿਸੇ ਦੀ ਮਦਦ ਵੀ ਕਰਦੇ ਰਹੋ।
ਜੀ ਜੀ
ਤੇ ਬਾਣੀ ਪੜ੍ਹਨ ਦਾ ਸਾਨੂੰ ਇੰਨਾ ਕੁ ਉਹ ਫਾਇਦਾ ਆ ਨਾ, ਉਹ ਜਿਵੇਂ ਮੈਂ ਸੁਣਦੀ ਹੁੰਦੀ ਸੀ, ਕਹਿੰਦੇ ਸੂਰਜ ਵੱਲ ਮੁੱਖ ਕਰਕੇ ਤੁਰੀਏ ਤੇ ਪਰਛਾਵਾਂ ਆਪਣੇ ਆਪ ਪਿੱਛੇ ਪਿੱਛੇ ਆਉਂਦਾ।
ਜੀ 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 ਜੀ
ਤੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ, ਉਹਦੇ ਵਿੱਚ ਭਾਵੇਂ ਚਾਹੇ ਪੈਸਾ ਹੋਵੇ, ਭਾਵੇਂ ਸਕੂਨ ਹੋਵੇ, ਭਾਵੇਂ ਪਿਆਰ ਮੁਹੱਬਤ ਹੋਵੇ, ਵੀ ਉਹ ਵੀ ਜਦੋਂ ਅਸੀਂ ਪਰਮਾਤਮਾ ਦੇ ਵੱਲ ਮੁੱਖ ਕਰ ਲੈਣਾ ਨਾ, ਉਹ ਚੀਜ਼ਾਂ ਸਾਡੇ ਪਿੱਛੇ ਪਿੱਛੇ ਪਰਛਾਵਾਂ ਬਣ ਕੇ ਆਪੇ ਤੁਰ ਪੈਣੀਆਂ।
ਜੀ ਜੀ ਜੀ।
ਤੇ ਇੱਥੋਂ ਸਾਨੂੰ ਸਕੂਨ ਮਿਲ ਸਕਦਾ ਹੈ, ਮਿਲਦਾ ਹੈ, ਮਿਲਦਾ ਹੈ।
ਜੀ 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 ਕਹਿੰਦੇ ਨੇ ਵੀ ਮੈਂ ਤੁਹਾਨੂੰ ਪਹਿਲਾਂ ਵੀ ਪੁੱਛਿਆ ਸੀ ਮੰਮਾ ਜੀ ਕਿ ਬੰਦਾ ਇੱਕ ਦੂਸਰੇ ਦੇ ਬਾਰੇ ਸੋਚ ਰਿਹਾ ਕਿ ਉਹਦੇ ਕੋਲ ਇਹ ਚੀਜ਼ ਆ ਕਿ ਮੇਰੇ ਕੋਲ ਇਹ ਚੀਜ਼ ਨਹੀਂ ਹੈ, ਜਾਂ ਫਿਰ ਉਹਨੇ ਇਹ ਚੀਜ਼ ਪ੍ਰਾਪਤ ਕਰ ਲਈ, ਮੈਂ ਉਸ ਤੋਂ ਅੱਗੇ ਵਾਲੀ ਪ੍ਰਾਪਤ ਕਰਨੀ ਆ ਚੀਜ਼। ਇੱਥੇ ਵੀ ਉਹਨੂੰ ਸਕੂਨ ਨਹੀਂ, ਕਿਉਂਕਿ ਉਹਦਾ ਦਿਲ ਫਿਰ ਵੀ ਚੱਲ ਰਿਹਾ,
ਸਕੂਨ ਰੀਸ ਕਰਦਾ ਹੈ ਪਰ ਮਿਹਨਤ ਨਹੀਂ।
ਮਿਹਨਤ ਨਹੀਂ, ਤੇ ਉਹ ਸੋਚ ਸੋਚ ਕੇ ਦੂਸਰੇ ਦੇ ਬਾਰੇ ਆਪਣਾ ਖੂਨ ਆਪ ਹੀ ਸਾੜ ਰਿਹਾ ਤੇ ਉਹਨੂੰ ਆਪਣਾ ਦਿਲ ਆਪ ਹੀ ਬੇਚੈਨ ਕਰ ਰਿਹਾ।
ਹਾਂ ਬਿਲਕੁਲ।
ਜੇ ਉਹੀ ਸੋਚੇ, ਚੰਗਾ ਸੋਚੇ ਕਿ ਮੈਂ ਉਹਦੇ ਪਿੱਛੇ ਨਾ ਲੱਗ ਕੇ ਕਿ ਮੈਂ ਆਪਣੇ ਆਪ ਦੀ ਮਿਹਨਤ ਕਰਾਂ, ਆਪਣੇ ਆਪ ਅੱਗੇ ਵਧਾਂ, ਤਾਂ ਉਹਨੂੰ ਸ਼ਾਇਦ ਸਕੂਨ ਮਿਲ ਜਾਵੇ, ਬੇਚੈਨੀ ਵੀ ਨਹੀਂ ਹੋਊਗੀ ਉਹਨੂੰ। ਜੇ ਸਹੀ ਸੋਚੂਗਾ ਤਾਂ ਸਹੀ ਹੋ ਜਾਊਗਾ ਨਾ। ਇਹ ਵੀ ਮੈਂ ਦੇਖ ਰਹੀ ਹਾਂ ਕਿ ਇੱਕ ਦੂਜੇ ਦੇ ਰਿਸ਼ਤੇਦਾਰ ਜਿਹੜੇ ਹੁੰਦੇ ਨੇ, ਮੈਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣ ਵਾਲੀ ਗੱਲ ਕਰ ਰਹੀ, ਪਰ ਇਹ ਸੱਚ ਆ, ਰਿਸ਼ਤੇਦਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਦੂਸਰੇ ਨੂੰ ਦੇਖ ਕੇ ਉਹਨਾਂ ਨੂੰ ਹੀ ਨਹੀਂ ਸਕੂਨ ਮਿਲਦਾ ਅਗਰ ਕੋਈ ਉਹ ਆਪਣੀ ਕੋਈ ਜਿੱਤ ਪ੍ਰਾਪਤ ਕਰ ਲੈਂਦਾ ਹੈ।
ਇਹ ਸਿਮਰਨ ਆਪਣਾ ਸੁਭਾਅ ਹੁੰਦਾ, ਤੇ ਕਈਆਂ ਦਾ ਸੁਭਾਅ ਹੁੰਦਾ ਹੈ ਕਿ ਕਿਸੇ ਦੀ ਖੁਸ਼ੀ ਨੂੰ ਦੇਖ ਕੇ ਖੁਸ਼ ਹੋਣਾ, ਉੱਥੇ ਪਰਮਾਤਮਾ ਵੀ ਖੁਸ਼ ਹੁੰਦਾ ਹੈ।
ਜੀ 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 ਜੀ।
ਤੇ ਕਈਆਂ ਦਾ ਸੁਭਾਅ ਹੁੰਦਾ ਹੈ ਕਿਸੇ ਦੀ ਖੁਸ਼ੀ ਨੂੰ ਦੇਖ ਕੇ ਮੱਚ ਜਾਣਾ, ਉੱਥੇ ਪਰਮਾਤਮਾ ਵੀ ਖੁਸ਼ ਨਹੀਂ ਹੁੰਦਾ।
ਜੀ ਜੀ। ਇਹ ਵੀ ਹੈ ਨਾ ਕਿ ਜਦੋਂ ਆਪਾਂ ਕਿਸੇ ਨੂੰ ਸਾਡੀ ਜਿੱਤ ਦਾ ਪ੍ਰਾਪਤ ਦਾ ਪਤਾ ਲੱਗਦਾ ਹੈ ਜਾਂ ਸਾਡੇ ਬਾਰੇ ਸਾਡੀ ਕਾਮਯਾਬੀ ਦਾ ਪਤਾ ਲੱਗਦਾ ਹੈ ਕਿ ਉਹ ਸਾਨੂੰ ਤਾਂ ਹੌਸਲਾ ਦੇਣਗੇ, ਸਾਡੇ ਨਾਲ ਗੱਲਾਂ ਕਰਨਗੇ, ਪਰ ਉਹਨਾਂ ਦਾ ਮਨ ਆ ਜਿਹੜਾ ਫੇਰ ਵੀ ਬੇਚੈਨ ਰਹਿੰਦਾ, ਉਹਨਾਂ ਨੂੰ ਉਹ ਚੀਜ਼ ਦੇ ਸਕੂਨ ਹੀ ਨਹੀਂ ਮਿਲ ਰਿਹਾ, ਕੋਈ ਚੀਜ਼ ਉਹਨਾਂ ਨੂੰ ਮਿਲੇ ਨਹੀਂ ਰਹੀ ਕਿ ਹਾਂ ਸਾਨੂੰ ਵੀ ਚੈਨ ਮਿਲ ਰਹੀ ਆ ਜਾਂ ਸਾਡਾ ਪੁੱਤ ਜਾਂ ਸਾਡਾ ਕੋਈ ਕਾਮਯਾਬ ਹੋ ਗਿਆ।
ਹਾਂ,
ਉੱਥੇ ਤਾਂ ਦੇਣਗੇ ਹੌਸਲਾ ਤੇ ਪਿੱਠ ਪਿੱਛੇ ਉਹੀ ਗੱਲਾਂ ਕਰਨਗੇ ਜੀ।
ਬਹੁਤ ਰਿਸ਼ਤੇਦਾਰ ਹੈਗੇ ਨੇ ਵਿੱਚ ਜਿਹੜੇ ਆਪਣਿਆਂ ਨੂੰ ਵੀ ਦੇਖ ਕੇ ਖੁਸ਼ ਨਹੀਂ ਹੁੰਦੇ, ਹਨਾ?
ਜੀ ਜੀ
ਤੇ ਪਰਮਾਤਮਾ ਚਲੋ ਉਹਨਾਂ ਨੂੰ ਸੁਮੱਤ ਬਖਸ਼ੇ ਕਿ ਕਿਸੇ ਦੀਆਂ ਖੁਸ਼ੀਆਂ ਦੇ ਨਾਲ ਆਪਣੀਆਂ ਖੁਸ਼ੀਆਂ, ਆਪਣੇ ਆਪ ਨੂੰ ਖੁਸ਼ ਰੱਖੋ।
ਜੀ
ਜੇ ਅੱਜ ਤੁਸੀਂ ਕਿਸੇ ਦੀ ਖੁਸ਼ੀ ਨਾਲ ਖੁਸ਼ ਹੋਵੋਗੇ ਤਾਂ ਪਰਮਾਤਮਾ ਤੁਹਾਨੂੰ ਵੀ ਖੁਸ਼ ਕਰੇਗਾ।
ਜੀ ਜੀ। ਜਿਹੜੇ ਆਪਣੇ ਜਿਨ੍ਹਾਂ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਸੰਤੁਸ਼ਟੀ ਆ, ਉਹ ਇਹ ਚੀਜ਼ਾਂ ਸੋਚੀ ਜਾਂਦੇ ਆ ਜੀ, ਉਹਨਾਂ ਨੂੰ ਫਿਰ ਵੀ ਚੈਨ ਨਹੀਂ।
ਇਹ ਸੋਚੀ ਜਾਂਦੇ ਨੇ।
ਤੇ ਫਿਰ ਤੁਸੀਂ ਦੱਸੋ, ਸਕੂਨ ਤਾਂ ਹੈ ਹੀ ਨਹੀਂ ਜ਼ਿੰਦਗੀ ਦੇ ਵਿੱਚ।
ਇਸ ਤਰ੍ਹਾਂ ਕਰਨ ਨਾਲ ਸਿਮਰਨ ਕਿੱਥੇ ਸਕੂਨ ਮਿਲਦਾ?
ਜੀ
ਚੰਗਾ ਬੀਜੋਗੇ ਸਕੂਨ ਮਿਲਣਾ, ਚੰਗਾ ਸੋਚੋਗੇ ਸਕੂਨ ਮਿਲਣਾ, ਚੰਗਾ ਕਰੋਗੇ ਸਕੂਨ ਮਿਲਣਾ।
ਜੀ ਜੀ। ਸਕੂਨ ਮਿਲੇਗਾ, ਸਕੂਨ ਮਿਲਣਾ ਉਹ ਚੀਜ਼,
ਸਭ ਤੋਂ ਵੱਡੀ ਗੱਲ ਹੈ ਪਰਮਾਤਮਾ ਦੇ ਨਾਲ ਜੁੜ ਕੇ ਰਹਿਣਾ, ਉਹਦਾ ਸ਼ੁਕਰ ਸ਼ੁਕਰ ਕਰਨਾ ਤੇ ਮਹਾਰਾਜ ਜੀ ਸਕੂਨ ਬਖਸ਼ਦੇ ਨੇ।
ਜੁੜ ਕੇ ਰਹਿਣਾ, ਜੀ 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 ਜੀ। ਜੇ ਸਾਰਿਆਂ ਨੂੰ ਸਹੀ ਕਹਾਂਗੇ, ਕਿਸੇ ਤੋਂ ਕੋਈ ਈਰਖਾ ਨਹੀਂ ਕਰਾਂਗੇ, ਪਿਆਰ ਨਾਲ ਰਹਾਂਗੇ, ਮੈਨੂੰ ਲੱਗਦਾ ਕਿ ਸਕੂਨ ਮਿਲ ਜੂਗਾ।
ਬਿਲਕੁਲ। ਸਿਮਰਨ, ਮੇਰਾ ਵੀ, ਮੈਨੂੰ ਵੈਸੇ ਕਹਿਣਾ ਤਾਂ ਨਹੀਂ ਚਾਹੀਦਾ, ਪਰ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਮੈਂ ਇਹ ਕਹਿੰਦੀ ਹਾਂ ਵੀ ਮੈਨੂੰ ਇਹ ਦਾਤ ਬਖਸ਼ੀ ਆ
ਜੀ ਜੀ
ਵੀ ਜੇ ਕਿਸੇ ਦੀ ਖੁਸ਼ੀ ਆ, ਮੈਂ ਬੇਹੱਦ ਖੁਸ਼ੀ ਮਨਾਉਂਦੀ ਆ।
ਜੀ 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 ਜੀ
ਜੇ ਕਿਸੇ ਨੂੰ ਦੁੱਖ ਆ ਨਾ, ਤਾਂ ਉਹਦਾ ਦਰਦ ਵੀ ਬੜਾ ਹੁੰਦਾ ਹੈ।
ਜੀ ਜੀ
ਪਤਾ ਨਹੀਂ ਇੱਥੇ ਇਹ ਗੱਲ ਆ ਜਾਂਦੀ ਹੈ ਕਿ ਆਪਾਂ ਅੰਦਰੋਂ ਉਹਨੂੰ ਪਿਆਰ ਕਰਦੇ ਹਾਂ ਰੂਹ ਨਾਲ,
ਜੀ
ਵੀ ਇਹ ਚੀਜ਼ਾਂ ਤਾਂ ਹੁੰਦੀਆਂ ਨੇ।
ਜੀ
ਤੇ ਮੈਨੂੰ ਤਾਂ ਇਹੀ ਲੱਗਦਾ ਕਿ ਆਪਾਂ ਉਹਨੂੰ ਅੰਦਰੋਂ ਰੂਹ ਨਾਲ ਪਿਆਰ ਕਰਦੇ ਹਾਂ, ਇਸ ਕਰਕੇ ਉਹਦੇ ਹਰ ਦੁੱਖ ਦੇ ਨਾਲ ਸਾਨੂੰ ਦਰਦ ਹੁੰਦਾ, ਉਹਦੀ ਹਰ ਖੁਸ਼ੀ ਦੇ ਨਾਲ ਸਾਨੂੰ ਖੁਸ਼ੀ ਹੁੰਦੀ ਆ।
ਜੀ ਜੀ
ਫਿਰ ਅਸੀਂ ਉਹਨੂੰ ਅਸੀਸਾਂ ਬਖਸ਼ਦੇ ਹਾਂ ਵੀ ਸੱਚੇ ਪਾਤਸ਼ਾਹ ਸ਼ੁਕਰਾਨਾ ਤੇਰਾ, ਤੂੰ ਇਹਨੂੰ ਸਾਡੇ ਬਰਾਬਰ ਖੜਾ ਕੀਤਾ ਤੇ ਇਸ ਕਾਬਲ ਹੋਇਆ ਉਹ ਕਿ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਸਾਡਾ ਆਪਣਾ ਅੱਗੇ ਵਧਿਆ।
ਜੀ ਜੀ ਜੀ। ਅੱਗੇ ਵਧੀਆ, ਇਸੇ ਤਰ੍ਹਾਂ ਹੀ ਸੋਚਣਾ ਚਾਹੀਦਾ ਬਸ।
ਉਹਦੇ ਵਿੱਚ ਚਾਹੇ ਕੋਈ ਰਿਸ਼ਤੇਦਾਰ ਹੋਵੇ, ਫਿਰ ਚਾਹੇ ਕੋਈ ਸਾਡੇ ਰਿਸ਼ਤੇ ਨੂੰ ਲੈ ਕੇ ਕੋਈ ਰਿਲੇਟਡ ਹੋਵੇ, ਤੇ ਮੈਨੂੰ ਤੇ ਬੜੀ ਖੁਸ਼ੀ ਹੁੰਦੀ ਹੈ।
ਜੀ ਹੂੰ ਜੀ ਜੀ ਜੀ। ਖੁਸ਼ੀ ਹੋਣੀ ਵੀ ਚਾਹੀਦੀ ਹੈ। ਕਿਤੇ ਨਾ ਕਿਤੇ ਸਾਡੀਆਂ ਅੱਜ ਕੱਲ ਅਸੀਂ ਭੇਦਭਾਵ ਦੇ ਵਿੱਚ ਵੀ ਆਪਣਾ ਮਨ ਬੇਚੈਨ ਕਰ ਲੈਂਦੇ ਆ। ਤੇ ਹਾਂਜੀ, ਅੱਜ ਦਾ ਤਾਂ ਜੀ ਸਾਡਾ ਇਹ ਟੌਪਿਕ ਸਕੂਨ ਤੇ ਅਸੀਂ ਗੱਲ ਕੀਤੀ ਹੈ। ਜਿਵੇਂ ਕਿ ਮੈਂ ਤੇ ਮੰਮਾ ਨੇ ਡਿਸਕਸ਼ਨ ਕੀਤੀ ਹੈ ਸਕੂਨ ਤੇ ਕਿ ਸਕੂਨ ਦੀ ਪ੍ਰਾਪਤੀ ਸਾਨੂੰ ਕਿਸ ਤਰ੍ਹਾਂ ਹੋ ਸਕਦੀ ਹੈ। ਅੱਜ ਕੱਲ ਸਮਾਜ ਦੇ ਵਿੱਚ ਭੇਦਭਾਵ ਬਹੁਤ ਚੱਲ ਰਿਹਾ ਹੈ। ਤੁਸੀਂ ਭੇਦਭਾਵ ਦੇ ਚੱਕਰ ਦੇ ਵਿੱਚ ਹੀ ਤੁਹਾਡਾ ਮਨ ਬੇਚੈਨ ਹੋ ਰਿਹਾ ਹੈ, ਦਿਲ ਤੁਹਾਡਾ ਸਾਫ਼ ਨਹੀਂ, ਤੇ ਤੁਹਾਨੂੰ ਆਪਣੇ ਆਪ ਸਕੂਨ ਨਹੀਂ ਮਿਲਣਾ। ਤੁਸੀਂ ਕਿਹੜੀ ਸਕੂਨ ਦੀ ਗੱਲ ਕਰਦੇ ਹੋ? ਅਮੀਰੀ ਅਮੀਰ ਹੁੰਦਾ ਜਾਂਦਾ ਹੈ, ਗਰੀਬ ਗਰੀਬ ਹੁੰਦਾ ਜਾਂਦਾ ਹੈ, ਪਰ ਸਾਡਾ ਫਿਰ ਵੀ ਇੱਕ ਦੂਜੇ ਦੇ ਪ੍ਰਤੀ ਇੰਨਾ ਬੈਰ ਚੱਲ ਰਿਹਾ ਹੈ ਕਿ ਅਸੀਂ ਸੋਚਦੇ ਹੀ ਜਾ ਰਹੇ ਹਾਂ, ਸੋਚਦੇ ਹੀ ਜਾ ਰਹੇ ਹਾਂ, ਸਾਡੇ ਮਨਾਂ ਨੂੰ ਸੰਤੁਸ਼ਟੀ ਜਾਂ ਸਕੂਨ ਮਿਲ ਹੀ ਨਹੀਂ ਰਿਹਾ।
ਇਹ ਚੀਜ਼ਾਂ ਛੱਡ ਕੇ ਪਰਮਾਤਮਾ ਦੇ ਨਾਲ ਜੁੜੋ, ਪਰਮਾਤਮਾ ਦੀ ਬਾਣੀ ਪੜ੍ਹੋ, ਨਾਮ ਜਪੋ, ਅੰਮ੍ਰਿਤ ਵੇਲੇ ਉੱਠੋ, ਗੁਰਦੁਆਰਾ ਸਾਹਿਬ ਜਾਓ, ਸੈਰ ਕਰੋ, ਆਪਣੇ ਆਪ ਨੂੰ ਸੰਭਾਲੋ। ਆਪਣੇ ਲਈ ਤੁਸੀਂ ਅੱਧਾ ਘੰਟਾ ਕੱਢੋ ਰੋਜ਼, ਜੇ ਜ਼ਿਆਦਾ ਨਹੀਂ ਅੱਧਾ ਘੰਟਾ ਇੱਕ ਟਾਈਮ ਤਾਂ ਜ਼ਰੂਰ ਕੱਢ ਲਓ। ਜੇ ਕੱਢ ਸਕਦੇ ਹੋ ਤੇ ਤੁਸੀਂ ਸਵੇਰੇ ਸ਼ਾਮ ਵੀ ਆਪਣੇ ਲਈ ਕੱਢ ਸਕਦੇ ਹੋ। ਇਹ ਚੀਜ਼ ਵਿੱਚ ਵੀ ਤੁਹਾਨੂੰ ਸਕੂਨ ਮਿਲੇਗਾ। ਚੰਗਾ ਸੋਚੋ, ਚੰਗਾ ਕਰੋ, ਚੰਗਾ ਬੋਲੋ,
ਚੰਗਾ ਖਾਓ, ਚੰਗਾ ਪਹਿਨੋ,
ਇੰਜੋਏ ਕਰੋ, ਇੰਜੋਏ ਕਰਾਓ।
ਆਪਣੀ ਲਾਈਫ ਨੂੰ ਖੂਬ ਇੰਜੋਏ ਕਰਿਆ ਕਰੋ। ਜਿੰਨੇ ਵੀ ਦਿਲਾਂ ਦੇ ਵਿੱਚ ਮਨ ਮੁਟਾਵ ਹੁੰਦੇ ਆ, ਉਹਨਾਂ ਨੂੰ ਦੂਰ ਕਰਿਆ ਕਰੋ। ਅਗਰ ਤੁਹਾਨੂੰ ਦਿਲ ਦੇ ਵਿੱਚ ਬੇਚੈਨੀ ਲੱਗਦੀ ਆ, ਸਿਮਰਨ ਕਰਿਆ ਕਰੋ। ਅਗਰ ਤੁਸੀਂ ਕੋਈ ਚੀਜ਼ ਪਾ ਰਹੇ ਹੋ, ਕੋਈ ਚੀਜ਼ ਕਰ ਰਹੇ ਹੋ ਜਾਂ ਆਪਣੀ ਕਾਮਯਾਬੀ ਵੱਲ ਤੁਰੇ ਜਾ ਰਹੇ ਹੋ, ਉਹਦੀ ਟੈਨਸ਼ਨ ਨਾ ਲਿਆ ਕਰੋ। ਸਿਰਫ ਸਿਮਰਨ, ਸਬਰ, ਸ਼ੁਕਰ ਕਰਿਆ ਕਰੋ। ਪਰਮਾਤਮਾ ਤੁਹਾਨੂੰ ਹਰ ਇੱਕ ਚੀਜ਼ ਦਿੰਦਾ ਹੈ। ਆਪਣਾ ਐ ਖੁੱਲ੍ਹ ਕੇ ਜ਼ਿੰਦਗੀ ਜੀਆ ਕਰੋ। ਇਹ 4 ਦਿਨ ਦੀ ਜ਼ਿੰਦਗੀ ਹੈ, ਹੱਸ ਖੇਡ ਕੇ ਜੀਆ ਕਰੋ, ਜ਼ਿੰਦਗੀ ਨੂੰ ਇੰਜੋਏ ਕਰਿਆ ਕਰੋ ਜੀ। ਸਾਡਾ ਚੈਨਲ ਜੀ, ਵੀਡੀਓ ਵਧੀਆ ਲੱਗੀ ਜੀ, ਸਾਡਾ ਚੈਨਲ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਕਰਨਾ ਜੀ।
ਚੈਨਲ ਸਬਸਕ੍ਰਾਈਬ ਕਰ ਲਿਓ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਰੱਬ ਰਾਖਾ।
ਰੱਬ ਰਾਖਾ ਜੀ।